ਹਾਂਜੀ ਦੋਸਤੋ, ਇੱਕ ਹੋਰ ਨੋਟੀਫਿਕੇਸ਼ਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇਹ ਜਿਹੜਾ ਇੱਕ ਪੱਤਰ ਜਿਹੜਾ ਹੈਗਾ ਦਫ਼ਤਰ ਚੋਣ ਕਰ ਰਜਿਸਟ੍ਰੇਸ਼ਨ ਅਫਸਰ ਜਿਹੜਾ ਹੈ ਕਿ ਜਲੰਧਰ ਪੱਛਮੀ ਜੀ, ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਪੱਤਰ ਵਿੱਚ ਪੱਤਰ ਨੰਬਰ ਛੇ ਸੌ ਛਿਆਹਠ ਹੈ। ਇਹ ਜਿਹੜਾ ਪੱਤਰ ਸਮੂਹ ਸੁਪਰਵਾਈਜ਼ਰ, ਬੂਥ ਲੈਵਲ ਅਫਸਰਾਂ ਨੂੰ ਜਾਰੀ ਕੀਤਾ ਗਿਆ ਹੈ। ਵਿਧਾਨ ਸਭਾ ਚੋਣ ਹਲਕਾ ਜਿਹੜੇ ਕਿ ਚੌਂਤੀ ਜਲੰਧਰ ਪੱਛਮੀ ਦੇ ਜਿਹੜੇ ਹੈਗੇ ਆ ਬੂਥ ਲੈਵਲ ਅਫਸਰ ਤੇ ਸੁਪਰਵਾਈਜ਼ਰ, ਉਹਨਾਂ ਨੂੰ ਜਾਰੀ ਕੀਤਾ ਗਿਆ ਹੈ ਤੇ ਵਿਸ਼ਾ ਹੈਗਾ ਸਪੈਸ਼ਲ ਇਨਸੈਂਟਿਵ ਰਿਵੀਜ਼ਨ, ਜਿਹੜੇ ਕਿ ਉਹਦੇ ਰਿਗਾਰਡਿੰਗ ਇੱਕ ਇੱਕ ਦੋ ਹਜ਼ਾਰ ਛੱਬੀ ਰਿਗਾਰਡਿੰਗ ਉਹ ਵੀ ਵਿੱਚ ਇਸ ਦੇ ਸ਼ਾਮਿਲ ਹੈ ਜੀ। ਹਵਾਲਾ ਜਿਹੜਾ ਦਿੱਤਾ ਗਿਆ ਹੈ ਜ਼ਿਲ੍ਹਾ ਚੋਣ ਅਫਸਰ ਜਲੰਧਰ ਜੀ ਦੇ ਪੱਤਰ ਨੰਬਰ ਜਿਹੜਾ ਦੋ ਹਜ਼ਾਰ ਪੱਚੀ ਬਟਾ ਬਾਰਾਂ ਇੱਕੀ, ਮਿਤੀ ਪੰਜ ਨੌ ਦੋ ਹਜ਼ਾਰ ਪੱਚੀ ਦੇ ਸਮੂਹ ਵਿੱਚ ਹੈਗਾ ਜੀ। ਤੇ ਇਸ ਪੱਤਰ ਨੂੰ ਆਪਾਂ ਪੜ੍ਹਦੇ ਹਾਂ। ਉਪਰੋਕਤ ਵਿਸ਼ੇ ਦੇ ਹਵਾਲੇ ਵਿੱਚ ਆਪ ਜੀ ਦੇ ਪੱਤਰ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਦਫ਼ਤਰ ਚੋਣ ਜ਼ਿਲ੍ਹਾ ਚੋਣ ਅਫਸਰ ਜਲੰਧਰ ਵੱਲੋਂ ਪ੍ਰਾਪਤ ਹਦਾਇਤਾਂ ਦੇ ਅਨੁਸਾਰ ਭਾਰਤ ਚੋਣ ਕਮਿਸ਼ਨ ਨਵੀਂ ਦਿੱਲੀ ਵੱਲੋਂ ਯੋਗਤਾ ਇੱਕ ਇੱਕ ਦੋ ਹਜ਼ਾਰ ਛੱਬੀ ਦੇ ਆਧਾਰ ਵਿੱਚ ਆਗਾਮੀ ਵੋਟਰ ਸੂਚੀ ਦੀ ਸਪੈਸ਼ਲ ਇਨਸੈਂਟਿਵ ਰਿਵੀਜ਼ਨ ਦਾ ਐਲਾਨ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਹੈ। ਇਸ ਦੇ ਸੰਬੰਧ ਵਿੱਚ ਭਾਰਤ ਚੋਣ ਕਮਿਸ਼ਨ ਦੇ ਮੌਜੂਦਾ ਵੋਟਰ ਸੂਚੀ ਵਿੱਚ ਕਿੰਨੇ ਵੋਟਰ ਸਾਲ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ ਨਾਲ ਮੈਚ ਕਰਦੇ ਹਨ, ਉਹਨਾਂ ਦਾ ਵੇਰਵਾ ਮੰਗਿਆ ਗਿਆ ਹੈ ਅਤੇ ਸੀਈਓ ਕਾਨਫਰੰਸ ਵਿੱਚ ਵਿਚਾਰਿਆ ਜਾਣਾ ਹੈ। ਇਸ ਸੰਬੰਧੀ ਆਪ ਜੀ ਨੂੰ ਹਦਾਇਤ ਕੀਤੀ ਗਈ ਹੈ ਕਿ ਆਪ ਜੀ ਦੇ ਅਧੀਨ ਆਉਂਦੇ ਨਾਲ ਸੰਬੰਧਿਤ ਜਿਹੜੇ ਬੂਥ ਹੈਗੇ ਆ ਦੋ ਹਜ਼ਾਰ ਤਿੰਨ ਦੇ, ਜਿਹੜੇ ਫਾਈਨਲ ਵੋਟਰ ਸੂਚੀ ਹੈਗੀ ਆ, ਮੌਜੂਦ ਵੋਟਰ ਸੂਚੀ ਦੀ ਯੋਗਤਾ ਮਿਤੀ ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਤਿਆਰ ਕੀਤੀ ਵੋਟਰ ਸੂਚੀ ਤਿਆਰ ਕੀਤੇ ਸਪਲੀਮੈਂਟਾਂ ਨਾਲ ਜਿਹੜੀ ਮੈਚਿੰਗ ਕਰਨੀ ਹੈ, ਮਿਲਾਨ ਕਰਨਾ ਹੈ ਜੀ। ਤਾਂ ਅੱਗੇ ਲਿਖਿਆ ਗਿਆ, ਮੌਜੂਦਾ ਵੋਟਰ ਸੂਚੀ ਦੇ ਭਾਗਾਂ ਵਿੱਚ ਪੈਂਦੇ ਸੈਕਸ਼ਨ, ਦੋ ਹਜ਼ਾਰ ਤਿੰਨ ਵੋਟਰ ਸੂਚੀ ਦੇ ਜਿਹੜੇ ਭਾਗ ਵਿੱਚ ਸੈਕਸ਼ਨ ਪੈਂਦੇ ਹਨ, ਉਹਨਾਂ ਨਾਲ ਮਿਲਾਨ ਕੀਤਾ ਜਾਏ ਤੇ ਕਿੰਨੇ ਜਿਹੜੇ ਮਿਲ ਕਿੰਨੇ ਵੋਟਰਾਂ ਦਾ ਜਿਹੜਾ ਮਿਲਾਨ ਹੋਇਆ, ਉਹਨਾਂ ਨੂੰ ਮੌਜੂਦ ਵੋਟਰ ਸੂਚੀ ਵਿੱਚ ਮਾਰਕ ਕੀਤਾ ਜਾਏ। ਮਿਲਾਨ ਕਰਕੇ ਮਾਰਕ ਕਰਨਾ ਜੀ। ਜਿਹੜੇ ਭਾਗ ਦੇ ਸੈਸ਼ਨ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ ਨਾਲ ਮੇਲ ਖਾਂਦੇ ਹਨ, ਉਹਨਾਂ ਨੂੰ ਮਾਰਕ ਕਰਕੇ ਅਤੇ ਵੋਟਰਾਂ ਦਾ ਮਿਲਾਨ ਕਰਕੇ ਤੇ ਵੋਟਰ ਵਿੱਚ ਪਰਿਵਾਰ ਦਾ ਨਾਮ ਜਿਹੜਾ ਰਿਲੇਸ਼ਨ ਹੈਗਾ ਪਤੀ ਤੇ ਪਿਤਾ ਦੇ ਨਾਲ ਮੇਲ ਖਾਂਦਾ ਹੈ, ਤਾਂ ਉਹਨਾਂ ਵੋਟਰ ਸੂਚੀਆਂ ਨੂੰ ਸੂਚੀ ਵਿੱਚ ਮਾਰਕ ਕੀਤਾ ਜਾਵੇ ਤੇ ਕੰਪੈਰੀਜ਼ਨ ਰਿਪੋਰਟ ਅੱਠ ਨੌ ਦੋ ਹਜ਼ਾਰ ਪੱਚੀ ਨੂੰ ਦਸ ਦਫ਼ਤਰ ਭੇਜੀ ਜਾਏ। ਤਾਂ ਜਿਹੜੀ ਇਹ ਰਿਪੋਰਟ ਅੱਠ ਤਰੀਕ ਨੂੰ ਮੰਗਵਾਈ ਸੀਗੀ, ਪਰ ਕਈ ਜਿਹੜੇ ਸੁਪਰਵਾਈਜ਼ਰ ਬੀ ਐਲ ਓ ਹੈਗੇ, ਇਹ ਸੂਚਨਾ ਛੇ ਵਜੇ ਤੱਕ ਵੀ ਨਹੀਂ ਦੇ ਪਾਏ ਜਾਂ ਭੇਜ ਨਹੀਂ ਪਾਏ। ਤਾਂ ਇਸ ਪੱਤਰ ਵਿੱਚ ਆਪ ਜੀ ਨੂੰ ਸਖਤ ਹਦਾਇਤ ਕੀਤੀ ਜਾਂਦੀ ਕਿ ਜਿਹੜੇ ਸਮੂਹ ਸੁਪਰਵਾਈਜ਼ਰ ਸ਼ਡਿਊਲ ਅਨੁਸਾਰ ਬੂਥਾਂ ਦੀ ਰਿਪੋਰਟ ਲੈ ਕੇ ਮੀਟਿੰਗ ਅਟੈਂਡ ਕਰਨ। ਤਾਂ ਲੜੀ ਇਸ ਵਿੱਚ ਇਸ ਨੂੰ ਜਿਹੜਾ ਅਤੀ ਜ਼ਰੂਰੀ ਸਮਝਿਆ ਜਾਏ, ਇਸ ਬਾਰੇ ਲਿਖਿਆ ਹੋਇਆ ਹੈ। ਇਸ ਲਈ ਲੜੀ ਨੰਬਰ ਦਿੱਤਾ, ਸੁਪਰਵਾਈਜ਼ਰ ਨੰਬਰ ਦਿੱਤਾ ਤੇ ਮਿਤੀ ਨੌ ਨੌ ਦੋ ਹਜ਼ਾਰ ਪੱਚੀ ਦਿੱਤੀ, ਸਮਾਂ ਗਿਆਰਾਂ ਵਜੇ ਤੇ ਸਵਾ ਬਾਰਾਂ ਵਜੇ ਐਗਰੀਕਲਚਰ ਆਫਿਸ ਜਲੰਧਰ ਦਾ ਦਿੱਤਾ। ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ।